ਕਿਸਾਨ ਵੀਰੋ, ਰਾਮ ਰਾਮ, ਸਤਿ ਸ਼੍ਰੀ ਅਕਾਲ, ਨਮਸਕਾਰ। ਸਾਰੇ ਕਿਸਾਨ ਭਰਾਵਾਂ ਦਾ Tractors and Kheti Tec YouTube channel and Facebook page ਤੇ ਮੋਸਟ welcome ਹੈ ਤੇ ਆਸ਼ਾ ਕਰਦੇ ਹਾਂ ਵੀ ਸਾਰੇ ਕਿਸਾਨ ਵੀ ਠੀਕ ਠਾਕ ਵਧੀਆ ਹੋਣਗੇ। ਤੇ ਜੋ ਆਪਣੀ ਅੱਜ ਦੀ ਵੀਡੀਓ ਲੈ ਕੇ ਆਏ ਆ ਨਾ, ਅੱਜ ਤਰੀਕ ਹੋ ਗਈ ਹੈ ਕਿਸਾਨ ਵੀਰੋ ਪੱਚੀ ਮਈ ਦੋ ਹਜ਼ਾਰ ਪੱਚੀ, ਠੀਕ ਹੈ ਜੀ। ਤੇ ਵੇਲਾ ਹੋ ਗਿਆ ਸ਼ਾਮ ਦੇ ਸਾਢੇ ਛੇ ਵੱਜ ਗਿਆ, ਛੇ ਵੱਜ ਕੇ ਪੱਚੀ ਕੁ ਮਿੰਟ। ਤੇ ਕਾਫੀ ਕਿਸਾਨ ਵੀਰਾਂ ਦੇ ਨਾ ਕਮੈਂਟ ਆਉਂਦੇ ਆ ਕਿ ਭਾਜੀ, ਜਦੋਂ ਤੁਸੀਂ ਆਪਣੇ ਖੇਤੀਬਾੜੀ 'ਚ ਕੰਮ ਕਰਦੇ ਹੋ ਤੇ ਉਹਦੀਆਂ ਵੀਡੀਓ ਵੀ ਪਾਇਆ ਕਰੋ। ਜਿੱਦਾਂ ਨੋਰਮਲੀ ਪਤਾ ਤੁਹਾਨੂੰ ਚੈਨਲ ਤੇ ਨਵੇਂ ਟਰੈਕਟਰਾਂ ਦੀਆਂ ਵੀਡੀਓ ਆਉਂਦੀਆਂ ਆਪਣੇ, ਹਨਾ, ਤੇ ਖੇਤੀ 'ਚ ਕੰਮਕਾਰ ਕਰਦੇ, ਚਾਹੇ ਆਪਣੇ ਟਰੈਕਟਰ ਦੀ ਚਾਹੇ ਕਿਸੇ ਹੋਰ ਦੇ ਵੀ, ਹਨਾ, ਘੱਟ ਆਉਂਦੀਆਂ। ਤੇ ਕਿਸਾਨ ਵੀਰਾਂ ਦੇ ਵਿੱਚ ਕਈਆਂ ਦੇ ਕਮੈਂਟ ਆਉਂਦੇ ਆ ਕਿ ਜ਼ਿਆਦਾਤਰ ਜਦੋਂ ਤੁਸੀਂ ਆਪਣਾ ਖੇਤੀ ਦਾ ਕੰਮ ਕਰਦੇ ਹੋ ਆਪਣੇ ਟਰੈਕਟਰ ਨਾਲ ਆਪਣੇ ਖੇਤਾਂ 'ਚ, ਤੇ ਉਹ ਵੀਡੀਓ ਜ਼ਰੂਰ ਪਾਇਆ ਕਰੋ ਵੀ ਪਤਾ ਚੱਲੇ ਵੀ ਕਿੱਦਾਂ ਖੇਤੀਬਾੜੀ ਦਾ ਕੀ ਕੀ ਕਰਦੇ ਹੋ ਤੁਸੀਂ ਵੀ। ਤੇ ਉਸੇ ਸਿਲਸਿਲੇ 'ਚ ਕਿਸਾਨ ਵੀਰੋ ਅੱਜ ਵੀਡੀਓ ਲੈ ਕੇ ਆ ਗਏ ਆ। ਮੋਸਟਲੀ ਵੀਡੀਓ ਤਾਂ ਨਹੀਂ ਜ਼ਿਆਦਾ ਬਣਾ ਹੁੰਦੀ, ਮੈਂ ਕਾਰਨ ਦੱਸ ਦਿੰਦਾ। ਜਿਸਲੇ ਖੇਤਾਂ 'ਚ ਕੰਮ ਕਰਨਾ ਹੁੰਦਾ, ਟਰੈਕਟਰ ਚਲਾਉਣਾ ਹੁੰਦਾ, ਤੇ ਜ਼ਿਆਦਾਤਰ ਹੁੰਦਾ ਮੈਂ ਇਕੱਲਾ ਹੀ, ਠੀਕ ਹੈ ਜੀ। ਤੇ ਇਕੱਲੇ ਬੰਦੇ ਫਿਰ ਟਰੈਕਟਰ ਜਿਸਲੇ ਚਲਾਉਣਾ ਉੱਪਰ ਬਹਿ ਕੇ, ਤੇ ਫਿਰ ਵੀਡੀਓ ਸਹੀ ਨਹੀਂ ਬਣਦੀ, ਤਾਂ ਕਰਕੇ ਮੈਂ ਬਣਾਉਂਦਾ ਨਹੀਂ। ਨਹੀਂ ਤੇ ਜੇ ਤੁਸੀਂ ਵੀਡੀਓ ਆਖੋ ਵੀ ਆਪਣਾ ਜਿਸਲੇ ਕੰਮ ਕਾਜ ਕਰਦੇ ਉਹਦੀ ਵੀਡੀਓ ਪਾਇਆ ਕਰੋ, ਤਾਂ ਮੈਂ ਕਹਿੰਦਾ ਡੇਲੀ ਭਾਵੇਂ ਉਹਦੀ ਵੀਡੀਓ ਲਓ, ਠੀਕ ਹੈ ਜੀ। ਵੀਡੀਓ ਮੁੱਕਣੀਆਂ ਨਹੀਂ ਤੇ ਵੇਖ ਵੇਖ ਕੇ, ਇੰਨਾ ਕੰਮਕਾਰ ਆ ਆਪਣਾ, ਡੇਲੀ ਦੀ ਇੱਕ ਦੋ ਇੱਕ ਦੋ ਵੀਡੀਓ। ਲੇਕਿਨ ਉਹ ਮੈਂ ਬਣਾ ਹੀ ਨਹੀਂ ਪਾਉਂਦਾ, ਇਸ ਕਰਕੇ ਇਕੱਲਾ ਹੀ ਚਲਾਉਣਾ ਤੇ ਫਿਰ ਉੱਤਰ ਕੇ ਜੀਅ ਨਹੀਂ ਕਰਦਾ ਬਣਾਉਣ ਨੂੰ। ਤੇ ਅੱਜ ਫਿਰ ਵੀ ਮੈਂ ਕੋਸ਼ਿਸ਼ ਕੀਤੀ ਹੈ ਵੀ ਕਿਸਾਨ ਵੀਰਾਂ ਨੇ ਕਿਹਾ ਸੀ ਵੀ ਪਾਇਆ ਕਰੋ, ਤਾਂ ਅੱਜ ਚਲੋ ਇਹ ਸ਼ੁਰੂਆਤ ਕੀਤੀ ਹੈ ਇਹਦੀ ਆਪਣੇ ਕਮਾਦ ਵਾਹਣ ਦੀ, ਤੇ ਅੱਜ ਮੈਂ ਕਿਹਾ ਚਲੋ ਬਣਾ ਲੈਂਦੇ ਹਾਂ ਵੀਡੀਓ। ਤੇ ਕਿਸਾਨ ਵੀਰੋ, ਗੰਨਾ ਲਾਇਆ ਦਾ ਆਪਾਂ ਪਚਾਨਵੇਂ, ਠੀਕ ਹੈ ਜੀ, ਜ਼ੀਰੋ ਪਚਾਨਵੇਂ ਦੇਖ ਲਓ, ਜ਼ੀਰੋ ਪਚਾਨਵੇਂ। ਤੇ ਥੋੜ੍ਹਾ ਜਿਹਾ ਬਿਰਲਾ ਜੰਮੇ ਦਾ ਗੰਨਾ, ਠੀਕ ਜੰਮੇ ਦਾ ਵੈਸੇ ਫਿਰ ਵੀ, ਪਰ ਥੋੜ੍ਹਾ ਬਿਰਲਾ ਨੋਰਮਲ ਨਾਲੋਂ ਨਾ ਬਿਰਲਾ ਜੰਮੇ ਦਾ। ਤੇ ਇਹਨੂੰ ਗੋਡੀ ਪਾਤੀ ਦੀ ਆ ਇੱਕ ਗੋਡੀ ਪਾ ਕੇ। ਤੇ ਕੱਲ੍ਹ ਆ ਨਾ ਜਿਹੜੀ ਰਾਤੀ ਚੰਗੀ ਬਾਰਿਸ਼ ਹੋ ਗਈ ਆ, ਤੇ ਥੋੜ੍ਹਾ ਬੱਤਰ ਵੀ ਹੋ ਗਿਆ ਸੀ ਖੇਤ 'ਚ, ਬਾਰਿਸ਼ ਚੰਗੀ ਹੋਈ ਆ। ਤੇ ਸਵੇਰੇ ਯੂਰੀਆ ਖਾਦ ਵੀ ਪਾਤੀ ਸੀ ਇਹਨੂੰ। ਤੇ ਹੁਣ ਯੂਰੀਆ ਪਾਉਣ ਤੋਂ ਬਾਅਦ ਨਾ ਮੈਂ ਵਾਹਣ ਲੱਗ ਪਿਆ ਤਰਫਾਲੀ ਨਾਲ ਕਮਾਦ ਦਾ ਜਿਹੜਾ ਤਰਫਾਲੀ, ਤੇ ਤਰਫਾਲੀ ਦੇ ਮਗਰ ਨਾ ਆਪਾਂ ਲਾ ਲਿਆ ਇੱਕ ਜਿੱਦਾਂ ਰੇਜਰ ਟਾਈਪ ਨਹੀਂ ਆਉਂਦੇ ਆ, ਦੇਖ ਲਓ। ਇੱਧਰੋਂ ਵਾਹਤਾ ਮੈਂ ਸਾਰਾ, ਜੇ ਸ਼ੁਰੂ ਕੀਤਾ ਥੋੜ੍ਹਾ ਹੀ ਵਾਹਿਆ, ਤੇ ਬਾਕੀ ਇਹ ਸਾਰਾ ਖੇਤ ਉਹ ਅੱਗੇ ਤੱਕ ਵਾਹਣ ਵਾਲਾ ਪਿਆ। ਤੇ ਸਵਾ ਸਾਢੇ ਛੇ ਹੋ ਗਏ ਸ਼ਾਮ ਦੇ, ਤੇ ਸਾਢੇ ਸੱਤ ਘੰਟੇ ਕੁ 'ਚ ਵਾਹ ਦਿਆਂਗੇ ਸਾਰਾ, ਠੀਕ ਹੈ ਜੀ, ਜ਼ਿਆਦਾ ਹਨੇਰਾ ਹੋਣ ਤੋਂ ਪਹਿਲੇ ਪਹਿਲੇ। ਤੇ ਤਰਫਾਲੀ ਲਈ ਸੀ ਨਵੀਂ, ਜਿੱਦਾਂ ਕਿ ਤੁਹਾਨੂੰ ਦੱਸਿਆ ਸੀ। ਤੇ ਆਹ ਵੇਖ ਲਓ, ਜਿੱਦਾਂ ਅੱਗੇ ਨਾ ਇੱਦਾਂ ਦੀ ਸੀ ਤਰਫਾਲੀ, ਅਗਲਾ ਇੱਕ ਫਾਲਾ, ਦੂਜੀ ਘੋੜੀ, ਦੋ ਘੋੜੀ ਤੇ ਤੀਜੀ ਘੋੜੀ, ਤੇ ਇਹਦੇ ਮਗਰ ਨਾ ਅੱਜ ਇਹ ਲਵਾ ਲਏ ਆਪਾਂ, ਨਾਲ ਰੇਜਰ ਵਾਲਾ ਵੀ ਸਿਸਟਮ ਲਾ ਲਿਆ। ਲਾਸਟ ਵਾਲੇ ਫਾਲੇ ਤੇ ਇੱਕ ਇੱਕ ਰੇਜਰ ਲਾ ਲਿਆ, ਜਿੱਦਾਂ ਇਹ ਇਹ ਹੋ ਗਿਆ ਤੇ ਇਹ ਹੋ ਗਿਆ, ਠੀਕ ਹੈ। ਇੱਧਰੋਂ ਵੇਖ ਲਓ, ਅਗਲੇ ਦੋ ਦੋ ਘੋੜੀਆਂ ਇੱਦਾਂ ਹੀ ਆ ਤੇ ਲਾਸਟ ਤੀਜੀ ਘੋੜੀ ਤੇ ਰੇਜਰ ਲਾਤਾ ਨਾਲ। ਇਹ ਕਰੋ ਚੈੱਕ। ਤੇ ਇਹ ਨਾ ਪਿੱਛੋਂ ਥੋੜ੍ਹੀ ਥੋੜ੍ਹੀ ਮਿੱਟੀ ਵੀ ਚਾੜੀ ਜਾਣ ਡਿਆ, ਜਿੱਦਾਂ ਅੱਗੋਂ ਪੁੱਟੀ ਜਾਣ ਡਿਆ ਤੇ ਲਾਸਟ ਵਾਲੇ ਰੇਜਰ ਨਾਲ ਮਿੱਟੀ ਵੀ ਚੜ੍ਹੀ ਜਾਣ ਡਈ ਆ ਸਿਆੜ ਤੇ, ਦੇਖ ਲਓ, ਠੀਕ ਹੈ ਜੀ। ਆਹ ਦੇਖ ਲਓ, ਵਿੱਚੋਂ ਦਿਖਾ ਦਿੰਦਾ ਤੁਹਾਨੂੰ ਮੈਂ, ਮਿੱਟੀ ਵੀ ਚੜ੍ਹਦੀ ਪਈ ਆ ਨਾਲ ਨਾਲ ਜਿੱਦਾਂ। ਤੇ ਬਾਕੀ ਦੇਖਣੇ ਆ ਹੁਣ ਇਹ ਵਾਹ ਕੇ, ਜੇ ਲੋੜ ਪਈ ਬਾਅਦ ਚ ਪਾਣੀ ਪੂਣੀ ਜਾਂ ਕਿੱਦਾਂ ਵੀ ਤੇ ਰੇਜਰ ਨਾਲ ਚਾੜ੍ਹ ਦਾਂਗੇ ਜਦੋਂ ਵੱਡਾ ਹੋਏਗਾ, ਨਹੀਂ ਹੋਏਗਾ ਤੇ ਇੱਦਾਂ ਹੀ ਰਹਿਣ ਦਾਂਗੇ, ਠੀਕ ਹੈ ਜੀ। ਇਹ ਰੇਜਰ ਦਾ ਵੀ ਕੰਮ ਕਰੀ ਜਾਣ ਡਿਆ ਨਾਲ, ਇਹ ਜਿਹੜਾ ਲਾਸਟ ਵਾਲਾ ਸਿਸਟਮ ਆ, ਇਹ ਲਵਾ ਕੇ ਲਿਆਂਦਾ ਅੱਜ, ਠੀਕ ਹੈ ਜੀ, ਤਰਫਾਲੀ ਨੂੰ। ਤੇ ਬਾਕੀ ਗੱਲ ਇੱਦਾਂ ਕਿਸਾਨ ਵੀਰੋ, ਟਰੈਕਟਰ ਆ ਆਪਣਾ ਛੇ ਸੌ ਪੰਜ ਅਰਜਨ। ਤੇ ਜਿਹੜੀ ਦਿੱਕਤ ਆਣ ਡਈ ਆ ਨਾ ਮੈਨੂੰ ਬਾਹਨ 'ਚ, ਤੁਹਾਨੂੰ ਸਹੀ ਦੱਸਾਂ, ਬਾਹਨ 'ਚ ਦਿੱਕਤ ਇਹ ਆਣ ਡਈ ਆ ਵੀ ਟਾਇਰ ਆ ਟਰੈਕਟਰ ਦੇ ਵੱਡੇ, ਆ ਵੇਖ ਲਓ, ਸੋਲਾਂ ਨੌ ਅਠਾਈ ਦੇ ਬੈਕ ਟਾਇਰ ਆ ਪਿਛਲੇ ਤੇ ਸੱਤ ਪੰਜਾਹ ਸੋਲਾਂ ਦੇ ਫਰੰਟ ਆ। ਜਿਹਦੇ ਨਾਲ ਨਾ ਕਮਾਦ ਭੱਜੇ ਬੜਾ ਕਰਦਾ, ਜਿਹੜਾ ਸਾਈਡਾਂ ਤੋਂ ਨਹੀਂ ਹੁੰਦਾ। ਆ ਵੇਖ ਲਓ, ਸਾਈਡਾਂ ਤੋਂ ਕਿੰਨਾ ਕਮਾਦ ਖਰਾਬ ਹੋ ਗਿਆ ਇਹਦੇ ਨਾਲ, ਆਹ ਦੇਖੋ। ਤੇ ਮਨ ਆ ਨਾ ਜਿਹੜਾ ਬੜਾ ਫਿਰ ਦੁਖੀ ਹੁੰਦਾ ਵੀ ਜਦੋਂ ਇੰਨੀ ਮਿਹਨਤ ਕੀਤੀ ਦੀ ਆ, ਗੋਡੀਆਂ ਪਾਈ ਦੀਆਂ ਪਹਿਲੇ, ਗੋਡੀਆਂ ਪਾ ਕੇ ਕਿੰਨਾ ਸਹੀ ਕਮਾਦ ਹੋਏ ਦਾ ਸੀ, ਤੇ ਇਹਦੇ ਨਾਲ ਭੱਜੀ ਜਾਣ ਡਿਆ। ਦੇਖੋ ਕਿੰਨਾ, ਜਿੰਨਾ ਮਰਜ਼ੀ ਬਚਾ ਲਓ ਤਾਂ ਵੀ ਭੱਜ ਹੀ ਜਾਂਦਾ ਕਿਸਾਨ ਵੀਰੋ। ਆਹ ਦੇਖੋ, ਜਿੱਥੋਂ ਪਹਿਲੇ ਫੇਰੇ ਕੱਢੇ ਆ, ਇਹ ਚੈੱਕ ਕਰੋ ਕਿੱਡਾ ਕਿੱਡਾ ਕਮਾਦ ਹੋਏ ਦਾ ਜਿਹੜਾ ਸਾਰਾ ਹੀ ਭੱਜ ਗਿਆ। ਆਹ ਵੇਖੋ, ਚਲੋ ਹੋ ਤਾਂ ਜਾਏਗਾ ਪਰ ਫਿਰ ਵੀ ਗੱਲ ਨਹੀਂ ਬਣਦੀ, ਠੀਕ ਹੈ ਜੀ। ਤੇ ਸਿਸਟਮ ਇਹ ਆ ਵੀ ਬਾਂਹਦੇ ਵੀ ਪਏ ਆ, ਚਲੋ ਵਿੱਚੋਂ ਠੀਕ ਆ, ਤਾਂ ਥੋੜ੍ਹਾ ਮਨ ਵੀ ਖਰਾਬ ਹੁੰਦਾ ਪਿਆ ਜਦੋਂ ਸਾਈਡਾਂ ਤੋਂ ਇੰਨਾ ਤਿਆਰ ਹੋਏ ਦਾ ਵਧੀਆ ਕਮਾਦ ਭੱਜਦਾ ਪਿਆ ਨਾ। ਕੋਸ਼ਿਸ਼ ਇਹੀ ਕਰਨੀ ਆ ਹੁਣ, ਚਲੋ ਐਤਕੀ ਤੇ ਦੇਖੋ ਸੀਜ਼ਨ ਤੇ ਅਗਲੇ ਸੀਜ਼ਨ ਨਹੀਂ ਹੋਏਗਾ ਨਾ, ਕੋਈ ਛੋਟਾ ਟਰੈਕਟਰ ਲੱਭ ਕੇ ਨਾ ਜਿਹੜਾ ਬਾਹਨ ਬੂਹਨ ਲਈ ਕਮਾਦ ਸਿਰਫ, ਤੇ ਉਹਨੂੰ ਬਰੀਕ ਬਰੀਕ ਟਾਇਰ ਪਾ ਦਿੰਦੇ ਆ, ਉਹ ਜਿਹੜੇ ਆਉਂਦੇ ਆ ਅੱਜ ਕੱਲ੍ਹ ਚੱਲੇ ਦੇ ਆ, ਤਾਂ ਜੋ ਘੱਟ ਤੋਂ ਘੱਟ ਕਮਾਦ ਭੱਜ ਸਕੇ ਜਿਸਲੇ ਆਪਾਂ ਲਾਣਾ ਹੁੰਦਾ, ਠੀਕ ਹੈ ਜੀ, ਲਾਉਂਦੇ ਟਾਈਮ ਜਾਂ ਬਾਂਹਦੇ ਟਾਈਮ। ਚਲੋ ਠੀਕ ਆ, ਬਾਕੀ ਇਹ ਬਾਹ ਲਿਆ ਇੱਧਰੋਂ, ਇੱਧਰੋਂ ਬਾਹ ਲਿਆ ਸਾਰਾ ਤੇ ਥੋੜ੍ਹਾ ਹੀ ਬਾਹਿਆ ਅਜੇ ਤਾਂ ਸਾਰਾ ਹੀ ਪਿਆ ਬਾਹਣ ਵਾਲਾ, ਵੇਖ ਲਓ, ਠੀਕ ਹੈ ਜੀ। ਤੇ ਕਿਸਾਨ ਵੀਰਾਂ ਨੇ ਡਿਮਾਂਡ ਕੀਤੀ ਸੀ ਵੀ ਜਦੋਂ ਆਪਣੇ ਕੰਮ ਕਰਦੇ ਹੋ ਖੇਤੀ 'ਚ ਤੇ ਵੀਡੀਓ ਦਿਖਾਇਆ ਕਰੋ, ਤਾਂ ਮੈਂ ਤਾਂ ਵੀਡੀਓ ਕਿਸਾਨ ਵੀਰੋ ਬਣਾਈ ਹੈ। ਤੇ ਹੁਣ ਚਲੋ ਚਲਾਉਂਦੇ ਹਾਂ ਤਾਂ ਤੁਹਾਨੂੰ ਇੱਕ ਫੇਰਾ ਕੱਢ ਕੇ ਵੀ ਦੱਸਦੇ ਹਾਂ, ਇੱਕ ਦੋ ਫੇਰਾ, ਠੀਕ ਹੈ ਜੀ। ਲੋ ਜੀ ਕਿਸਾਨ ਵੀਰੋ, ਹੁਣ ਕਰਨੇ ਆਪਾਂ ਟਰੈਕਟਰ ਨੂੰ ਸਟਾਰਟ, ਲੋ ਹਾਈ ਕਰਕੇ ਨਿਊਟਰਲ ਤੇ ਪਹਿਲੇ ਹਾਈ 'ਚ ਚਲਾਉਂਦਾ ਪਿਆ ਮੈਂ, ਠੀਕ ਹੈ ਜੀ। ਇਹ ਦੇਖ ਲਓ, ਇੱਧਰੋਂ ਵੀ ਕਿਸਾਨ ਵੀਰੋ ਕਿੰਨਾ ਭੱਜ ਗਿਆ ਕਮਾਦ। ਹੁਣ ਇੱਥੋਂ ਜਿਹੜੇ ਮੋੜ ਤੋਂ ਆ ਕੇ ਮੋੜਨਾ ਹੁੰਦਾ ਨਾ, ਤੇ ਬੜਾ ਕਮਾਦ ਭੱਜ ਜਾਂਦਾ, ਤੇ ਫਿਰ ਮਨ ਕਹਿ ਲਓ ਵੀ ਦੁਖੀ ਹੋਣ ਡਿਆ ਜਾਂ ਦੁੱਖ ਹੀ ਲੱਗਦਾ ਵੀ ਇੰਨਾ ਕਮਾਦ ਭੱਜੀ ਜਾਣ ਡਿਆ। ਪਰ ਚਲੋ ਕਿਆ ਕਰਨਾ ਕਿਸਾਨ ਵੀਰੋ, ਫਿਰ ਬਾਹਣਾ ਤਾਂ ਹੈਗਾ ਹੀ ਆ। ਬਾਕੀ ਅਗਲੀ ਵਾਰੀ ਵੇਖਾਂਗੇ ਜਦੋਂ ਕੋਈ ਟਰੈਕਟਰ ਲੈ ਲਾਂਗੇ ਛੋਟਾ, ਛੋਟੇ ਟਾਇਰ ਪਾ ਲਾਂਗੇ ਇਹਨੂੰ, ਠੀਕ ਹੈ ਜੀ।
ਤੇ ਠੀਕ ਹੈ ਕਿਸਾਨ ਵੀਰੋ, ਫਿਰ ਵਾਹ ਲਈਏ ਕਮਾਦ ਤੇ ਫਿਰ ਮਿਲਨੇ ਆ, ਠੀਕ ਹੈ ਜੀ। ਇੱਧਰੋਂ ਮੁੜ ਗਿਆ ਇਹ, ਦੇਖ ਲਓ ਪਿੱਛੇ। ਤੇ ਇਹ ਜਿਹੜਾ ਪਹਿਲੇ ਲਾਇਆ, ਤਿੰਨ ਕੁ ਦਿਨ ਹੋ ਗਿਆ, ਹਫ਼ਤਾ ਕੁ ਹੋ ਗਿਆ ਕਮਾਦ ਲਾਇਆ ਸੀ ਸਾਰਾ, ਠੀਕ ਹੈ ਜੀ। ਕਿੱਲਾ ਇੱਕ ਹੋਰ ਲਾਇਆ ਸੀ, ਇਹ ਅਜੇ ਜੰਮਿਆ ਨਹੀਂ, ਜਦੋਂ ਇਹ ਜੰਮੇਗਾ ਫਿਰ ਇਹ ਵੀ ਦੱਸਾਂਗੇ। ਤੇ ਬਾਕੀ ਇਹ ਜਿਹੜਾ ਰਹਿ ਗਿਆ ਹੁਣ ਵਾਹ ਲਈਏ, ਕੰਮ ਨਿਬੇੜ ਲਈਏ, ਠੀਕ ਹੈ। ਠੀਕ ਹੈ ਫਿਰ।